ਮੈਨੂੰ ਤਾਂ ਸਮਝ ਨਹੀਂ ਆਉਂਦੀ, ਇੰਨੀ ਬੇਇੱਜ਼ਤੀ ਕਰਾ ਕੇ ਤੇ ਮੈਂ ਚੁੱਪ ਕਿੱਦਾਂ ਰਵਾਂ? ਮੇਰੇ ਕੋ ਤੇ ਬਰਦਾਸ਼ਤ ਨਹੀਂ ਹੋਣ ਡਈ ਘਰ ਦੇ ਵਿੱਚ। ਕਰਾਂ ਤੇ ਕਰਾਂ ਕੀ? ਇਹ ਕਿੱਧਰ ਨੂੰ ਚੱਲ ਪਏ ਆ? ਮੈਨੂੰ ਤੇ ਕਹਿੰਦੇ ਆ, ਪ੍ਰਭ ਕੇ ਘਰ ਨਾ ਵੜੀਂ, ਤੇ ਆਪ, ਹੈਂ? ਮੇਰੀ ਗੱਲ ਸੁਣਿਓ, ਇੱਧਰ ਆਇਓ ਜਰਾ ਕੁ।
ਨਹੀਂ, ਤੇਰੀ ਮਗਰੋਂ ਆਵਾਜ਼ ਮਾਰਨੀ ਜ਼ਰੂਰੀ ਹੈ ਕੋਈ?
ਇੱਥੇ ਬਹੋ ਸਹੀ।
ਹੈਂ, ਦੱਸ।
ਨਾ ਇੱਕ ਗੱਲ ਸੁਣੋ, ਮੈਂ ਜਾਨੀ ਆ ਤੇ ਬੜੀ ਤੰਗੀ ਹੁੰਦੀ ਆ ਤੁਹਾਨੂੰ, ਤੇ ਆਪ ਕਿੱਧਰ ਮੂੰਹ ਚੁੱਕਿਆ ਅੱਜ ਹੁਣ?
ਉਹ ਸਾਡੀ ਭਰਾ ਭਰਾਵਾਂ ਦੀ ਸੌ ਸਲਾਹ ਵਾ, ਹੈਂ? ਤੈਨੂੰ ਕੋਈ ਦੱਸੀਏ?
ਭਰਾ ਭਰਾ ਸਲਾਹਾਂ ਕਰੋ ਤੇ ਉਹ ਠੀਕ ਵਾ, ਹਨਾ? ਤੇ ਜੇ ਦਰਾਣੀ ਜਠਾਣੀ ਆਪਾਂ ਰਲ ਕੇ ਕਿਤੇ ਬਹਿ ਜਾਈਏ, ਉਹ ਤੁਹਾਡੇ ਕੋਲ ਜਰੀਆਂ ਨਹੀਂ ਜਾਂਦੀਆਂ, ਹੈਂ? ਤੇ ਮੈਂ ਕਿੱਦਾਂ ਜਰਾਂ ਫਿਰ ਤੁਹਾਨੂੰ? ਤੁਸੀਂ ਉਧਰ ਕੋ ਲੈਣ ਜਾਣਾ ਜੇ?
ਰਲ ਕੇ ਬਹੋ, ਮੈਂ ਤੁਹਾਡਾ ਦੋਖੀ ਨਹੀਂਗਾ, ਪਰ ਗੱਲਾਂ ਤੇ ਸਵਾਦ ਦੀਆਂ ਕਰਿਆ ਕਰੋ।
ਨਾ ਮੈਂ ਕਿਹੜੀਆਂ ਗੱਲਾਂ ਮਾੜੀਆਂ ਕੀਤੀਆਂ?
ਹੈਂ?
ਹੈਂ? ਮੇਰੀਆਂ ਗੱਲਾਂ ਬੜੀਆਂ ਚੁਭਣ ਡੈ ਪਈਆਂ ਵਾ ਤੁਹਾਨੂੰ।
ਚੁਭਣ ਲੱਗ ਪਈਆਂ ਇੱਥੇ।
ਆਹੋ, ਕੋਈ ਚੱਜ ਨਾਲ ਵੀ ਬੋਲ ਪਿਆ ਕਰੋ, ਕੋਈ ਸੁੱਖ ਸਲਾਹ ਵੀ ਮੇਰੇ ਨਾਲ ਕਰ ਲਿਆ ਕਰੋ।
ਨਹੀਂ। ਕੋਈ ਕੰਮ ਹੀ ਆਵਾਜ਼ ਮਾਰੀ ਬੜੀ ਸਪੈਸ਼ਲ ਮਗਰੋਂ।
ਮੈਂ ਤੇ ਇਸੇ ਕਰਕੇ ਆਵਾਜ਼ ਮਾਰੀ ਆ ਵੀ ਜਦੋਂ ਮੈਂ ਜਾਨੀ ਆ ਤਾਂ ਬੜਾ ਦੁੱਖ ਲੱਗਦਾ ਤੁਹਾਨੂੰ। ਹੁਣ ਆਪ ਕਿੱਦਾਂ ਤੁਰੇ ਜਾਂਦੇ ਜੀ ਉਧਰ ਨੂੰ?
ਬਸ ਇਹੋ ਕੰਮ ਹੀ?
ਇਹੋ ਕੰਮ ਹੀ ਮੈਨੂੰ।
ਜਾਣ ਦਿਆ ਕਰ ਗੱਲ ਨੂੰ ਨਾ, ਕਿਸੇ ਵੇਲੇ ਵੀ ਕੋਈ ਵਾਰ ਸੁੱਕਾ ਲੰਘਣ ਦਿਆ ਕਰ।
ਵਾਰ ਨਹੀਂ ਸੁੱਕਾ ਲੰਘਣ ਦਿੰਦੀ ਮੈਂ, ਤੁਸੀਂ ਵਾਰ ਸੁੱਕੇ ਲੰਘਾਉਂਦੇ ਜੇ, ਹਨਾ? ਸਾਰੇ ਰਲ ਮਿਲ ਕੇ ਮੇਰੀ ਬੇਇੱਜ਼ਤੀ ਕਰਿਆ ਕਰੋ। ਵੇਖਾਂ ਕਿੱਦਾਂ ਟੌਰ ਨਾਲ ਜਾਂਦਾ ਆ ਭਰਾ ਦੇ ਘਰ, ਤੇ ਜੇ ਮੈਂ ਜਾਨੀ ਆ ਤੇ ਪਿੱਸੂ ਪੈ ਜਾਂਦੇ ਸਾਰੇ ਟੱਬਰ ਨੂੰ ਵੀ ਚਲ ਗਈ ਆ, ਹਾਏ ਚਲ ਗਈ ਆ, ਇਹਨੇ ਕੋਈ ਗੱਲ ਕਰ ਆਉਣੀ ਆ। ਕੋਈ ਗੱਲ ਨਹੀਂ, ਮੈਂ ਕਿਹੜਾ ਜਾਣੋਂ ਹਟਣਾ ਵਾ, ਮੈਂ ਵੀ ਹੋ ਕੇ ਆਉਣੀ ਘੜੀ ਕੁ ਨੂੰ।
ਹਾਂਜੀ, ਹਾਂਜੀ, ਆ ਜਾਓ, ਲੰਘੋ। ਲੈ, ਉਹੀ ਭਰਾ।
ਓਏ ਆਹੋ, ਮੈਂ ਕਿਹਾ ਚੱਲ।
ਰਾਜਾ।
ਹੋਰ ਸੁਣਾ, ਕੀ ਹਾਲ ਨੇ?
ਰਾਜਾ ਤਾਂ ਹੋ ਗਿਆ।
ਠੀਕ ਠਾਕ?
ਹਾਂ, ਵਧੀਆ। ਹੋਰ ਸੁਣਾ ਫਿਰ?
ਬਸ ਵਧੀਆ, ਵਧੀਆ।
ਹੋਰ ਫਿਰ ਕਿੱਦਾਂ ਘਰ ਦਾ?
ਘਰ ਦਾ ਤੈਨੂੰ ਪਤਾ ਹੀ ਆ। ਮੈਂ ਤੇ ਆਇਆ ਤੇਰੇ ਵੱਲ, ਮੈਂ ਕਿਹਾ ਵੀ ਯਾਰ ਨਾ ਉਹਨੂੰ ਮਾੜਾ ਮੋਟਾ ਕੋਈ ਇੱਕ ਗੱਲ ਕਹਿ ਕੇ ਆਉਣਾ ਵਾ।
ਅੱਛਾ।
ਉਹ ਯਾਰ ਪ੍ਰਭ ਤੇ ਜੀਵਨ ਇਕੱਠੀਆਂ ਬਹਿੰਦੀਆਂ ਨਾ ਜਦੋਂ, ਕਪੱਤ ਵੀ ਨਾ ਉਦੋਂ ਕੁ ਜੀ ਬਾਅਦ ਚ ਹੀ ਹੁੰਦਾ ਮੁੜ ਕੇ। ਤੇ ਮੈਂ ਕਹਿੰਦਾ ਕਿ ਸ਼ਾਇਦ ਇਹ ਨਾ ਕੋਈ ਮਾੜੀ ਚੰਗੀ ਗੱਲ ਕਰਦੀ ਹੋਵੇ।
ਪਤਾ ਗੱਲ ਕੀ ਆ?
ਹੈਂ?
ਆਦਤ ਹੈਗੀ ਆ ਬੁੜੀਆਂ ਨੂੰ।
ਹਾਂ।
ਮੈਂ ਐਵੇਂ ਤੇਰੇ ਕੋਲ ਮੁਕਰਾਂ?
ਆਹੋ।
ਕੋਈ ਨਾ ਕੋਈ ਚੁਗਲੀ ਲਾਉਂਦੀ ਹੋਣੀ ਹੈ।
ਆਹੋ, ਗੱਲ ਤੇ ਕੋਈ ਨਾ ਕੋਈ ਹੋਣੀ ਆ।
ਆਹੋ।
ਮੈਂ ਕਿਹਾ ਚੱਲ ਸ਼ਾਇਦ ਤੈਨੂੰ ਕੋਈ ਦੱਸਦਾ ਹੋਵੇ ਵੀ, ਦੱਸਦੀ ਹੈ ਵੀ ਆਹ ਗੱਲ ਵਾ।
ਨਾ, ਨਾ।
ਹਾਂ।
ਮੇਰੇ ਨਾਲ ਇਹੋ ਜਿਹੀ ਗੱਲ ਨਹੀਂ ਕਰਦੀ ਉਹ।
ਹੈਂ?
ਆਹੋ।
ਤੇ ਹੋਰ ਕਿੱਧਰ ਬੜੇ ਤਿਆਰ ਤੁਰ ਹੋਇਆ ਵਾ?
ਮੈਂ ਤੇ ਗਿਆ ਸੀ ਜਸਵੀਰ ਆਪਣਾ ਜਿਹੜਾ ਯਾਰ ਸੀ ਮੇਰਾ।
ਅੱਛਾ, ਅੱਛਾ, ਉਹਦਾ ਡਾਕਟਰ ਵੱਡਾ ਸੀ ਉੱਥੇ।
ਆਹੋ, ਐਸਐਮਓ ਲੱਗਾ ਸੀ ਜਿਹੜਾ।
ਆਹੋ, ਆਹੋ।
ਉਹਦੀ ਰਿਟਾਇਰਮੈਂਟ ਸੀ ਅੱਜ।
ਉਹ ਤੇਰਾ ਭਲਾ ਹੋ ਜੇ, ਤੂੰ ਮੈਨੂੰ ਦੱਸਦਾ ਤੇ ਮੈਂ ਵੀ ਤੇਰੇ ਨਾਲ ਚੱਲ ਜਾਂਦਾ।
ਮੇਰੇ ਦਿਮਾਗ 'ਚ ਨਹੀਂ ਰਿਹਾ। ਉਹ ਪ੍ਰਭ ਠੀਕ ਨਹੀਂ ਸੀ। ਉਹ ਤਿਆਰ ਹੋਈ, ਕਹਿੰਦੀ ਮੈਨੂੰ ਲੈ ਜਾ ਨਾਲ।
ਅੱਛਾ।
ਤੇ ਉਹ ਸਗੋਂ ਆਈ ਨਹੀਂ, ਮੈਂ ਛੱਡ ਆਇਆ ਸੀ ਰਾਹ 'ਚ ਉਹਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਕੀ ਹੋਰ?
ਘਰ 'ਚ ਕਲੇਸ਼ ਕੋਈ ਹੁਣ ਫਿਰ?
ਉਹ ਕਲੇਸ਼ ਕਿਤੇ ਥੋੜਾ ਵਾ।
ਮੇਰੀ ਗੱਲ ਸੁਣ।
ਹੈਂ?
ਫਿਕਰ ਨਾ ਕਰ ਤੂੰ।
ਹੈਂ?
ਇਹ ਗੱਲ ਦਾ ਵੀ ਹੱਲ ਹੈਗਾ ਹੀ ਉਹ।
ਕਾਹਦਾ, ਕਿਤਨਾ ਹੱਲ ਨਿਕਲੂ?
ਉਹ ਡਾਕਟਰ ਜਿਹੜਾ ਮੇਰਾ ਯਾਰ।
ਆਹੋ।
ਉਹਦੀ ਬੜੀ ਚੱਲਦੀ ਉਹ।
ਅੱਛਾ।
ਤੇ ਮੈਨੂੰ ਪੁੱਛਣ ਡਿਆ ਸੀ ਮੁੰਡਾ ਕੀ ਕਰਦਾ ਵਾ।
ਅੱਛਾ।
ਮੈਂ ਕਿਹਾ ਮੁੰਡਾ ਤੇ ਬਾਹਰ ਚਲ ਗਿਆ ਵਾ।
ਹਾਂ।
ਆਂਦਾ ਵੀ ਇਦਾਂ ਵੈਕੰਸੀਆਂ ਨਿਕਲੀਆਂ ਨੇ।
ਅੱਛਾ।
ਤੇ ਕੋਈ ਗੱਲ ਹੈ ਤੇ ਦੱਸ ਮੈਨੂੰ।
ਹਾਂ।
ਤੇ ਕੀ ਕੀਤਾ ਦਲਜੀਤ ਨੇ ਹਚਾ ਨੇ?
ਉਹ ਯਾਰ ਇਹਨੇ ਇੱਕ ਨਾ ਉਹ ਨਰਸਿੰਗ ਦਾ ਕੋਈ ਕੋਰਸ ਕੀਤਾ ਸੀ, ਉਹ ਸੰਨੀ ਇੱਕ ਦਿਨ ਮੈਨੂੰ ਕਹਿਣ ਡਿਆ ਸੀ।
ਅੱਛਾ ਅੱਛਾ।
ਹਾਂ।
ਕਿਹੜਾ ਕੀਤਾ, ਜੀਐਨਐਮ ਕੀਤਾ ਕਿ ਏਐਨਐਮ ਹੁੰਦਾ ਇੱਕ?
ਯਾਰ ਇੰਨੀ ਗੱਲ ਦਾ ਨਹੀਂ ਉਹ ਪਤਾ।
ਅੱਛਾ।
ਤੇ ਤੂੰ ਕਾਗਜ਼ ਮੇਰਾ ਵੀਰ ਵੇਖ ਲਈ।
ਲੈ ਮੇਰੀ ਗੱਲ ਸੁਣ।
ਹੈਂ?
ਇਹ ਤਾਂ ਗੱਲ ਬਣ ਗਈ ਉਹ।
ਹੈਂ?
ਲੈਣ ਉਹੀ ਆ ਡਾਕਟਰੀ ਦੀ।
ਆਹੋ ਆਹੋ।
ਹੈਂ? ਤੇ ਮੇਰੀ ਗੱਲ ਸੁਣ ਲਾ, ਛੇਤੀ ਛੇਤੀ ਇਹ ਕੰਮ ਕਰ ਲਾ। ਜੇ ਨੌਕਰੀ ਮਿਲ ਗਈ ਨਾ ਤੇ ਘਰ ਚੋਂ ਕਲੇਸ਼ ਵੀ ਖਤਮ ਹੋ ਜਾਣੀ ਓ।
ਹਾਂ। ਉਹ ਯਾਰ ਹਾਂ ਤੇ ਗੱਲ ਮੈਂ ਅੱਗੇ ਕਹਿਣ ਡਿਆ ਨੂੰ, ਉਹ ਮੈਂ ਕਿਤੇ ਮਾੜੇ ਮੋਟੇ ਕੇ ਸਕੂਲ 'ਚ ਹੀ ਲੱਗ ਜੇ ਤਾਂ ਵੀ ਜਿਹੜੇ ਕੋਈ 5-7 ਘੰਟੇ ਲੰਘਿਆ ਕਰਨਗੇ ਤੇ ਵਧੀਆ ਲੰਘ ਜਾ ਕਰਨਗੇ।
ਆਹ ਤੇ ਮੇਰਾ ਭਰਾ ਤੂੰ ਚੰਗੇ ਟਾਈਮ ਨਾਲ ਆਇਆ ਈ ਓ।
ਹਾਂ ਹਾਂ।
ਜਿੱਦਾਂ ਨਾ ਪਰਮਾਤਮਾ ਨੇ ਤੈਨੂੰ ਇੱਥੇ ਘਲਾਇਆ ਈ ਓ।
ਠੀਕ ਹੈ, ਠੀਕ ਹੈ।
ਤੇ ਭਾਵੇਂ ਮੇਰੇ ਦਿਮਾਗ ਚੋਂ ਗੱਲ ਨਿਕਲ ਜਾਂਦੀ ਜੇ ਤੂੰ ਨਾ ਆਉਣਾ ਤੇ।
ਓਏ ਆਹੋ।
ਤੇ ਦਿਨ ਚੰਗੇ ਨਾਲੇ ਆ ਜਾਣਗੇ ਘਰ ਦੇ। ਜਦੋਂ ਘਰ 'ਚ ਪੈਸਾ ਜੇ ਨਾ ਕਿਤੇ ਪਾਸੇ ਕਮਾਈ ਆਉਂਦਾ ਪਏ, ਲੜਾਈ ਮੁੱਕ ਜਾਂਦੀ ਘਰੋਂ। ਤੇ ਨਾਲੇ ਇਹ ਦੋਵੇਂ ਇਕੱਠੀਆਂ ਨਾ ਹੋਣਗੀਆਂ।
ਮੇਰੇ ਘਰ ਕਿਸੇ ਗੱਲ ਦਾ ਘਾਟਾ ਨਹੀਂਗਾ, ਸਿਰਫ ਇਹੋ ਹੀ ਵੀ ਜਿਹੜੀ ਇਹਨੇ ਮੁੰਡੇ ਨੇ ਨਾ ਆਪਣਾ ਵਿਆਹ ਆਪਣੀ ਮਰਜ਼ੀ ਨਾਲ ਕਰ ਲਿਆ।
ਚੱਲ ਕੋਈ ਗੱਲ ਨਹੀਂ ਯਾਰ, ਹੋ ਗਿਆ ਤੇ ਫੇਰ ਕੀ ਹੋ ਗਿਆ।
ਤੇ ਤੂੰ ਮੇਰਾ ਵੀਰ ਨਾ ਮੇਰਾ ਕੰਮ ਕਰਾ ਦੇ ਯਾਰ, ਹੈਂ, ਕਹਿ ਕੇ, ਹੈਂ?
ਮੈਂ ਅੱਜ ਹੀ ਕਰਦਾ ਫੋਨ।
ਕਰੀ ਯਾਰ ਫਿਰ, ਹੈਂ।
ਤੇ ਬੰਦਾ ਜ਼ਬਾਨ ਦਾ ਬੜਾ ਪੱਕਾ, ਗੱਲ ਬਣੀ ਲੈ ਤੂੰ ਹੁਣ।
ਚੱਲ ਠੀਕ ਆ ਫਿਰ, ਹੈਂ।
ਆਹੋ।
ਤੇ ਤੈਨੂੰ ਮੈਂ ਕਿਸੇ ਵੇਲੇ ਕਾਗਜ਼ ਫੜਾ ਦੇਣਾ ਆਣ ਕੇ, ਹੈਂ।
ਕਿਸੇ ਵੇਲੇ ਕੀ ਫੜਾਉਣੇ ਆ?
ਹੈਂ?
ਸਨੀ ਨੂੰ ਕਹਿ।
ਹੈਂ?
ਤੇ ਅੱਜ ਮੈਨੂੰ ਦੱਸ ਦੇ ਵੀ ਕੀਤਾ ਕੀ ਇਹਨੇ।
ਚੱਲ ਠੀਕ ਆ।
ਕਾਗਜ਼ ਦੀ ਕੀ ਲੋੜ ਆ?
ਚੱਲ ਠੀਕ ਆ ਫਿਰ।
ਤੇ ਜੇ ਮੰਗੂ ਤਾਂ ਮੈਂ ਦੇ ਦੂੰਗਾ ਉਹਨੂੰ।
ਚੱਲ ਠੀਕ ਆ ਫਿਰ ਯਾਰ, ਹੋਰ।
ਆ ਜਾ, ਚਾਹ ਪਾਣੀ ਪੀਣਾ?
ਨਹੀਂ ਨਹੀਂ ਨਹੀਂ, ਬਸ ਮੈਂ ਤਾਂ ਮਿੰਟ ਮਾਰਨਾ ਹੁਣ ਕੰਮ ਨੂੰ ਤੇ।
ਲੈ ਵੀ, ਆਹ ਤਾਂ ਵਧੀਆ ਗੱਲ ਬਣ ਗਈ ਆ। ਚਲੋ, ਨੌਕਰੀ ਮਿਲ ਗਈ ਨਾ ਦਲਜੀਤ ਨੂੰ, ਤੇ ਇਹਨਾਂ ਦੇ ਘਰੋਂ ਲੜਾਈ ਵੀ ਖਤਮ ਹੋ ਜਾਣੀ ਆ। ਉਹਨੇ ਸਵੇਰੇ ਜਾ ਕੇ ਸ਼ਾਮਾਂ ਨੂੰ ਆਇਆ ਕਰਨਾ ਵਾ। ਆਪੇ ਜਦੋਂ ਕੰਮ ਕਰਨਾ ਪਿਆ ਨਾ ਜੀਵਨ ਨੂੰ, ਆਪੇ ਠੰਡੀ ਹੋਣਾ ਇਹਨੇ। ਚਲੋ, ਪਰਮਾਤਮਾ ਦੀ ਗੱਲ ਬਣਾ ਲਿਆ ਹੁਣ।
ਹਾਏ ਹਾਏ, ਚੈਨ ਜਿਹਾ ਨਹੀਂ ਆਉਣ ਡਿਆ। ਖਰੇ ਕਿਹੜੀਆਂ ਗੱਲਾਂ ਕਰਨ ਡਿਆ ਜਾ ਕੇ ਉਹਦੇ ਨਾਲ, ਅਜੇ ਤੱਕ ਨਹੀਂ ਆਇਆ। ਕਿੰਨਾ ਚਿਰ ਹੋ ਗਿਆ ਗਏ ਨੂੰ, ਹੈਂ? ਜੇ ਮੈਂ 10 ਮਿੰਟ ਚੱਲ ਜਾਂਦੀ ਆ, ਉਹ 10 ਮਿੰਟ ਹੀ ਲੜ ਜਾਂਦੇ ਇਹਨੂੰ। ਹੁਣ ਆਪ ਵੇਖ ਕਿੱਦਾਂ ਠੰਡਾ ਹੋ ਕੇ ਬੈਠਾ ਉੱਥੇ। ਕੋਈ ਨਹੀਂ, ਆ ਲੈਣ ਦੇ, ਪੁੱਛਦੀ ਆ ਜਰਾ ਕੁ ਇਹਨੂੰ ਮੈਂ।
ਇਹ ਬਲਾ ਉੱਥੇ ਦੀ ਉੱਥੇ ਹੀ ਬੈਠੀ ਆ, ਇਹਨੂੰ ਕੋਈ ਕੰਮ ਧੰਦਾ ਹੈ ਨਹੀਂਗਾ। ਚੱਲ ਪੰਗਾ ਤੇ ਇਹਨੇ ਫੇਰ ਲੈਣਾ ਕੋਈ ਨਾ ਕੋਈ, ਚੱਲ ਵੇਖਦੇ ਆ।
ਲੈ ਆ ਗਏ। ਚੱਲੇ ਕਿੱਧਰ ਜੇ? ਇੱਧਰ ਆਓ, ਗੱਲ ਸੁਣੋ ਮੇਰੀ।
ਕੀ ਤੂੰ ਕੰਨ 'ਚ ਵਾਲਾ ਪਾਉਣਾ ਹੈ?
ਵਾਲਾ ਕਾਹਦਾ ਪਾਉਣਾ ਵਾ?
ਹਾਂ।
ਜੇ ਮੈਂ ਜਾ ਕੇ 10 ਮਿੰਟ ਬਹਿ ਜਾਂ ਤੇ ਬੜੀ ਲੜ ਜਾਂਦੇ ਮੇਰੇ 10 ਮਿੰਟ। ਤੇ ਆਪ ਹੁਣ ਗਏ ਨੂੰ ਘੰਟਾ ਹੋ ਗਿਆ, ਹੈਂ? ਹੁਣ ਕਿਹੜੀਆਂ ਗੱਲਾਂ ਚੱਲਣ ਡੀਆਂ ਐਡੀਆਂ ਜ਼ਰੂਰੀ, ਜਿਹੜਾ ਇੰਨਾ ਟਾਈਮ ਲਾਤਾ?
ਉਹ ਸਾਡੀਆਂ 20 ਗੱਲਾਂ ਵਾ, ਸਾਰੀ ਦੁਨੀਆ ਪਨੀਰੀ ਪਨਾਰੀ ਬੀਜਣ ਡਈ ਆ। ਅਸੀਂ ਕਹਿਣ ਡੇ, ਮੈਂ ਕਿਹਾ ਚੱਲ ਅਸੀਂ ਕੋਈ ਬੀਜ ਲਈਏ ਥੋੜੀ ਬਹੁਤੀ।
ਅੱਛਾ, ਅਜੇ ਤਾਂ ਉਦਣ ਬੀ ਲੈਣ ਗਏ ਸੀ ਤੇ ਤੁਹਾਡੀਆਂ ਪਨੀਰੀਆਂ ਬੀਜੀਆਂ ਗਈਆਂ?
ਬੀ ਲਿਆਂਦਾ ਤੇ ਹੈਗਾ ਵਾ, ਬੀ ਨੂੰ ਭੇਣਾ, ਫੇਰ ਦਾਬੂ ਲਾਉਣਾ, ਫੇਰ ਪੈਲੀ 'ਚ ਸੁੱਟਣੀ।
ਦਾਬੂ ਤੇ ਮੈਨੂੰ ਲੱਗਦਾ ਹੋਰ ਹੀ ਕੋਈ ਲੱਗਣ ਡਏ ਆ। ਠੀਕ ਆ ਨਾ? ਮੈਂ ਜਾਣਦੀ ਆ ਸਭ ਕੁਛ।
ਤੇਰਾ ਹੋ ਗਿਆ ਦਿਮਾਗ ਖਰਾਬ, ਤੈਨੂੰ ਦੱਸਾਂ ਗੱਲ, ਹੈਂ? ਉਹ ਸਵਾਦ ਦੀ ਗੱਲ ਸੋਚਿਆ ਕਰ।
ਮੇਰਾ ਖਰਾਬ ਹੀ ਰਹਿਣਾ ਵਾ।
ਇਹਨੂੰ ਨਾ ਚੰਗੇ ਪਾਸੇ ਲਾਇਆ ਕਰ।
ਚੰਗੇ ਪਾਸੇ ਲਾਇਆ ਕਰ।
ਦੋ ਟਾਈਮ ਗੁਰਦੁਆਰੇ ਜਾਇਆ ਕਰ, ਫਿਰ ਸਫਾਈ ਹੋਣੀ ਹੈ ਤੇਰੇ ਦਿਮਾਗ ਦੀ।
ਚੰਗਾ ਚੰਗਾ, ਤੁਸੀਂ ਜਾਓ, ਭੁੱਲਾਂ ਬਖਸ਼ਾਓ ਆਪਣੀਆਂ ਜਾ ਕੇ, ਮੈਨੂੰ ਪਤਾ ਵਾ ਕਿੱਦਾਂ ਦੀ ਆ। ਆਹੋ, ਜਾਣਦਾ ਵਾ ਰੱਬ ਵੀ।
ਚੱਲ ਯਾਰ, ਗੁਰਜਿੰਦਰ ਨੇ ਤੇ ਬੜੀ ਵਧੀਆ ਗੱਲ ਦੱਸੀ ਆ। ਹੈਂ, ਜੇ ਕੰਮ ਰੋਖ ਆਏ ਤਾਂ ਹੋਰ ਕੀ ਚਾਹੀਦਾ ਹੈ? ਨਾਲੇ ਨੌਕਰੀ ਸਰਕਾਰੀ ਮਿਲ ਜਾਣੀ ਹੈ ਤੇ ਨਾਲੇ ਘਰੋਂ ਕਲੇਸ਼ ਮੁੱਕ ਜੂਗਾ। ਹੈਂ, ਸ਼ਨੀ ਨੂੰ ਆਵਾਜ਼ ਮਾਰਨਾ। ਓ ਸ਼ਨੀ ਓਏ, ਓ ਸ਼ਨੀ, ਓ ਇਤਰਾ ਪੁੱਤ ਗੱਲ ਸੁਣ।
ਹਾਂਜੀ ਡੈਡੀ।
ਉਹ ਇੱਥੇ ਬਹਿ, ਬੂਹਾ ਬੰਦ ਕਰ, ਇਹ ਤੋਂ ਬਾਅਦ ਕੁੰਡੀ ਲਾ ਨਾਲ ਇਹਦੀ।
ਕੀ ਹੋ ਗਿਆ ਵਾ?
ਮੇਰੀ ਗੱਲ ਤੇ ਸੁਣ।
ਹੂੰ।
ਮੈਂ ਗਿਆ ਸੀ ਗੁਰਜਿੰਦਰ ਵੱਲ ਹੁਣ।
ਅੱਛਾ।
ਤੇ ਉਹਦਾ ਨਾ SMO ਆ ਕੋਈ ਬੰਦਾ ਵਾਕਬ, ਤੇ ਉਹ ਹੋ ਗਿਆ ਰਿਟਾਇਰ।
ਅੱਛਾ।
ਵਾਕਬ ਤੇ ਮੇਰਾ ਵੀ ਹੈਗਾ ਵਾ, ਤੇ ਪਰ ਇਹਦੀ ਜ਼ਿਆਦਾ ਮੰਨਦਾ ਸੀ।
ਹੂੰ। ਹੂੰ।
ਤੇ ਉਹ ਨਾ ਆਪਣੀ ਦਲਜੀਤ ਨੇ ਜਿਹੜਾ ਕੋਰਸ ਕੀਤਾ ਵਾ ਨਾ, ਤੇ ਉਹਦੇ ਨਾਲ ਕੋਈ ਰਲਦਾ ਮਿਲਦਾ ਜਿਹਾ ਕੰਮ ਵਾ।
ਆਹੋ।
ਕਲੇਸ਼ ਘਰ ਪੈ ਜਾਣਾ ਈ। ਉਹ ਤੈਨੂੰ ਮੈਂ ਕਹਿਣ ਡਿਆ ਚੁੱਪ ਕੀਤਾ ਰਹਿ ਯਾਰ, ਉਹਨੂੰ ਤੇ ਪਤਾ ਨਹੀਂ ਲੱਗਣ ਦੇਣਾ ਤੂੰ ਕਿੱਥੇ ਚੱਲੇ ਕਿੱਥੇ ਨਹੀਂ।
ਅੱਛਾ, ਨੌਕਰੀ ਦੀਆਂ ਸਕੀਮਾਂ ਹੋਣ ਡਈਆਂ ਵਾ ਨਾ, ਮੈਂ ਤੁਹਾਡੀਆਂ ਸਕੀਮਾਂ ਕਾਮਯਾਬ ਹੋਣ ਦਊਂਗੀ? ਤੁਹਾਨੂੰ ਇਹ ਨਹੀਂ ਪਤਾ ਕਿ ਕਿਹਦੇ ਨਾਲ ਪੰਗਾ ਲੈਣ ਲੱਗੇ ਜੇ। ਗਾੜੀ ਵੀ ਜੀਵਨ ਆ, ਦਵਾ ਲਓ ਨੌਕਰੀ।
ਅੱਛਾ।
ਆਹੋ, ਉਹ ਵੀ ਡਾਕਟਰੀ ਲਾਈਨ 'ਚ ਹੀ।
ਅੱਛਾ।
ਤੇ ਉਹ ਕਹਿਣ ਡਿਆ ਵੀ ਮੈਨੂੰ ਮਾੜੇ ਮੋਟੇ ਕਾਗਜ਼ ਵਿਖਾ ਲਓ ਤੇ ਮੈਂ ਇਹਦਾ ਕੰਮ ਬਣਾਦਾ।
ਆਹ ਨੌਕਰੀ ਦੇ ਦੂਗਾ?
ਆਹੋ ਯਾਰ, ਉਹਨੇ ਬੜੇ ਵਧੀਆ ਤਰੀਕੇ ਨਾਲ ਗੱਲ ਕੀਤੀ ਮੇਰੀ।
ਹੂੰ। ਅੱਛਾ।
ਆਹੋ, ਤੇ ਮੇਰੀ ਗੱਲ ਸੁਣ, ਅਸੀਂ ਤਾਂ ਸੋਚਣ ਡਏ ਇੱਥੇ ਮਾੜੇ ਮੋਟੇ ਸਕੂਲ ਚ ਲਾਉਣ ਦੀ ਗੱਲ।
ਹੂੰ। ਆਹੋ।
ਹੈਂ, ਤੇ ਨਾਲੇ ਸਰਕਾਰੀ ਨੌਕਰੀ ਓ, ਤੇ ਨਾਲੇ ਆਹ ਘਰੋਂ ਬਚਾਂਗੇ ਅਸੀਂ ਸਾਰੇ ਕੰਮਾਂ ਤੋਂ।
ਹੂੰ। ਗੱਲ ਤੇ ਠੀਕ ਆ।
ਹੈਂ?
ਹੂੰ। ਉਹ ਭੇਜ ਕੇ ਵੇਖ ਲੈਨੇ ਆ, ਕੀ ਤਾਂ ਫਰਕ ਪੈ ਹੀ ਜਾਵੇ।
ਆਹੋ, ਉਹ ਤੇ ਗੱਲ ਵਾ।
ਹੂੰ।
ਉਹ ਨਾਲੇ ਦੱਸਾਂ ਗੱਲ ਕੀ ਆ, ਅੱਜ ਹੋਰ ਕੱਲ ਹੋਰ, ਜਦੋਂ ਬੰਦਾ ਘਰੋਂ ਕੰਮ ਤੇ ਜਾਣਾ ਪਏ ਨਾ, ਤੇ ਕਲੇਸ਼ ਨੇ ਪਿਛਾਂਹ ਨੂੰ ਪੈਰ ਕਰਨ ਆਪਣੇ।
ਇਹ ਵੀ ਗੱਲ ਹੈਗੀ।
ਠੀਕ ਨੀ?
ਹੂੰ।
ਇਹ ਉਹਨਾਂ ਚਿਰ ਜਿੰਨਾ ਚਿਰ ਇੱਦਾਂ ਸਾਹਮਣੇ ਇੱਕ ਦੂਜੇ ਦੇ।
ਇਹ ਕੋਈ ਸਰਕਾਰੀ ਮਿਲੂਗੀ?
ਸਰਕਾਰੀ ਕਾ?
ਅੱਛਾ।
ਆਹੋ, ਉਹ ਰਿਟਾਇਰ ਹੋਇਆ ਬੰਦਾ ਦਾ ਕੋਈ ਵਾਕਬ ਹੋਣਾ। ਉਹ ਕਹਿੰਦਾ ਨੂੰ ਕਹਿੰਦਾ ਵੀ ਤੂੰ ਦੱਸ, ਇਹ ਕਹਿੰਦਾ ਵੀ ਮੇਰਾ ਮੁੰਡਾ ਤੇ ਬਾਹਰ ਚੱਲ ਗਿਆ ਤੇ ਨਾਲ ਨੂੰਹ ਵੀ ਬਾਹਰ ਰਹਿੰਦੀ ਹੈ।
ਹੂੰ। ਹੂੰ।
ਠੀਕ ਨੀ? ਤੇ ਫਿਰ ਮੈਨੂੰ ਕਹਿੰਦਾ ਵੀ ਤੂੰ ਚੰਗੇ ਟਾਈਮ ਤੇ ਆ ਗਿਆ ਈ ਓ।
ਅੱਛਾ।
ਤੇ ਕਹਿੰਦਾ ਵੀ ਮੈਂ ਕੁੰਡੀ ਲਾ ਦਿੰਦਾ ਕਿਤੇ ਨਾ ਕਿਤੇ।
ਫੇਰ ਕਿੱਦਣ ਜਾਣਾ ਜਾਣਾ?
ਹੈਂ, ਜਾਣਾ ਕਿੱਦਣ ਆ?
ਹੂੰ।
ਉਹਨੂੰ ਹੁਣੇ ਕਾਗਜ਼ ਪੱਤਰ ਵਿਖਾ ਲਈਏ ਤੇ ਉਹਨੂੰ ਕਹਿਣਾ ਵੀ ਚੱਲ ਚੱਲੀਏ। ਹੈਂ, ਆਕੜਾ।
ਮੈਂ ਕਢਾਵਾਂ ਸਰਟੀਫਿਕੇਟ? ਚਲੋ।
ਠੀਕ ਨੀ? ਆਹੋ, ਜਾ ਮੇਰਾ ਪੁੱਤ ਮਿੰਟ ਹੈਂ ਪੱਕਾ ਯਾਰ, ਉਹਨੇ ਬੜੇ ਪੈਰ ਵਧੀਆ ਤਰੀਕੇ ਨਾਲ ਲਾਇਆ, ਕਹਿੰਦਾ ਗੱਲ ਹੀ ਕੋਈ ਨਹੀਂ।
ਕੰਮ ਪੱਕਾ ਨਾ ਕੰਮ? ਤੇ ਮਾਤਾ?
ਹੈਂ, ਉਹਨੂੰ ਨਾ ਦੱਸੀ ਨਾ, ਤੂੰ ਰਹਿਣ ਦੇ, ਜਿੱਥੇ ਮਾਰ ਰਿਹਾ ਸੀਜ ਮਾਰ ਰਿਹਾ।
ਹੂੰ।
ਠੀਕ ਨੀ?
ਚਲੋ ਠੀਕ ਆ।
ਆਹੋ, ਜੇ ਉਹਨੂੰ ਪਤਾ ਲੱਗ ਗਿਆ ਤੇ ਕਪੱਤ ਫੇਰ ਪੈ ਜਾਣਾ ਇੱਥੇ। ਜਾਂਦੇ ਜਾਂਦੇ ਜਿਹੜਾ ਮਾੜਾ ਮੋਟਾ ਕੰਮ ਬਣਿਆ ਨਾ, ਤੇ ਸਾਰੇ ਤੇ ਪਾਣੀ ਪੈ ਜਾਣਾ ਈ।
ਉਹ ਨਹੀਂ, ਚਲੋ ਮੈਂ ਕਾਗਜ਼ ਪੱਤਰ ਕੱਢਾਂ ਪਹਿਲਾਂ।
ਤਾਂ ਕੱਢ ਕੱਢ ਕੱਢ।
ਚੱਲ ਯਾਰ, ਮੁੰਡੇ ਨੇ ਤੇ ਚੱਲ ਚੰਗੇ ਪੈਰ ਲਾਏ ਹੈ, ਚਲ ਵਧੀਆ ਗੱਲ ਹੋ ਜੂਗੀ।
ਵੇਖ ਤੇ ਸਹੀ ਸਕੀਮਾਂ ਇਹਨਾਂ ਦੀਆਂ ਹੈ। ਇਹਨਾਂ ਦਾ ਕੀ ਇਰਾਦਾ ਸੀਗਾ, ਮੈਂ ਸਕੀਮਾਂ ਕਾਮਯਾਬ ਹੋਣ ਦਊਂਗੀ? ਐਵੇਂ ਨਹੀਂ ਜਾਂਦਾ ਮੈਂ ਗੁਰਜਿੰਦਰ ਵੱਲ ਚੱਲਿਆ ਵਾਂ, ਉਹ ਮੇਰਾ ਭਰਾ ਵਾ, ਸਾਡੀ ਭਰਾਵਾਂ ਭਰਾਵਾਂ ਦੀ ਸੌ ਸਲਾਹ ਵਾ। ਨਾ ਸਲਾਹਾਂ ਇਹ ਹੋਣ ਡੀਆਂ ਹੈਗੀਆਂ, ਨੌ ਨੂੰ ਨੌਕਰੀਆਂ ਦਵਾਉਣ ਦੀਆਂ ਸੋਚਣ ਡਿਆ ਵਾ। ਵੇਖੋ ਮੇਰੀਆਂ ਅੱਖਾਂ 'ਚ ਘੱਟਾ ਪਾਉਣ ਡਏ ਹੈ। ਮੁੰਡਾ ਵੀ ਰਲਿਆ ਹੋਣਾ ਨਾਲ ਹੀ ਵੀ ਡੈਡੀ ਇਹਨੂੰ ਰੱਖ ਘਰਨੇ ਨੌਕਰੀ ਤੇ ਇਹ ਕਰੂ ਨੌਕਰਾਣੀ ਸਾਰਾ ਦਿਨ ਕੰਮ। ਇਹ ਕਿੱਦਾਂ ਹੋ ਸਕਦਾ ਵਾ? ਮੈਂ ਨਹੀਂ ਬਰਦਾਸ਼ਤ ਕਰ ਸਕਦੀ ਵੀ ਟੌਰ ਕੱਢ ਕੇ ਸੁੱਖ ਤੇ ਚਲ ਜਾ ਕਰੂਗੀ ਤੇ ਮੈਂ ਸਾਰਾ ਦਿਨ ਝਾੜੂ ਪੋਚੇ ਕਰਿਆ ਕਰੂੰਗੀ ਘਰ। ਇਹ ਕਿੱਦਾਂ ਬਣੂਗੀ ਗੱਲ? ਹੁਣ ਕਰਾਂ ਤੇ ਕਰਾਂ ਕੀ? ਇੱਕ ਆੜਾ ਗੁਰਜਿੰਦਰ ਵਾ ਨਾ, ਇੱਕ ਤੇ ਇਹਨੂੰ ਨਹੀਂ ਮੈਂ ਛੱਡਣਾ। ਆ ਲੈਣ ਦੇ ਮੇਰੇ ਕਾਬੂ ਜਰਾ ਕੁ, ਵੇਖੀ ਸਹੀ ਇਹਦੀ ਬੇਇੱਜ਼ਤੀ ਕਿੱਦਾਂ ਕਰਨੀ ਆ ਮੈਂ। ਇਹ ਕੌਣ ਹੁੰਦਾ ਸਾਡੇ ਘਰ ਦਖਲਅੰਦਾਜ਼ੀਆਂ ਕਰਨ ਵਾਲਾ? ਪ੍ਰਭ ਆ ਜੇ ਨਾ ਹੁਣ ਕਿਤੇ ਤੇ ਉਹਨੂੰ ਦੱਸਾਂ ਵੀ ਸਾਰੇ ਪਵਾੜੇ ਦੀ ਜੜ ਇਹ ਹੀ ਓ, ਇਹ ਸਾਡੇ ਘਰ ਦੇ ਜੜ੍ਹਾਂ 'ਚ ਤੇਲ ਦੇਣ ਡਿਆ ਵਾ। ਇਹਨੂੰ ਤੇ ਮੈਂ ਪੁੱਛਣੀ ਆ ਨਾ ਚੱਜ ਨਾਲ ਜਰਾ ਕੁ, ਜਾ ਕੇ ਵੇਖਾਂ ਭਲਾ ਕੀ ਪਤਾ ਆਈ ਗਈ ਹੋਵੇ।
ਦਲਜੀਤ, ਕੀ ਕਰਨ ਡਈ ਆ?
ਕੁਛ ਨੀ, ਮੈਂ ਸਫਾਈ ਕਰਨ ਦੀ।
ਉਹ ਆਹ ਕੰਮ ਛੱਡ, ਇੱਥੇ ਬਹਿ ਇੱਕ ਮਿੰਟ।
ਕੀ ਹੋ ਗਿਆ?
ਉਹ ਬਹਿ ਜਾ, ਗੱਲ ਸੁਣ ਮੇਰੀ।
ਹਾਂਜੀ।
ਉਹ ਤੇਰੀ ਨੌਕਰੀ ਦੀ ਗੱਲ ਕੀਤੀ ਡੇਢ ਨੇ ਕਿਸੇ ਨਾਲ।
ਕਿੱਥੇ?
ਸਰਕਾਰੀ ਨੌਕਰੀ ਦੀ ਗੱਲ ਬਣ ਡਈ ਆ, ਕਰ ਲੇਂਗੀ?
ਅੱਛਾ। ਹਾਂ, ਮੈਂ ਕਰ ਲੂੰਗੀ। ਆ ਤੇ ਬੜੀ ਵਧੀਆ ਗੱਲ ਦੱਸੀ ਤੁਸੀਂ ਮੈਨੂੰ।
ਆਹੋ, ਤੇ ਤੂੰ ਨਾ ਇਦਾਂ ਕਰ, ਆਪਣਾ ਜਿੰਨੇ ਸਰਟੀਫਿਕੇਟ ਆ ਨਾ ਸਾਰੇ ਲਿਆ।
ਹਾਂਜੀ। ਮੈਂ ਲਿਆ ਦਿੰਦੀ ਹੁਣੇ।
ਤੇ ਬਾਕੀ ਇੱਕ ਗੱਲ ਹੋਰ, ਮੰਮੀ ਨੂੰ ਨਾ ਪਤਾ ਲੱਗਿਆ ਜੇ ਕਿਸੇ ਗੱਲ ਦਾ। ਠੀਕ ਹੈ ਨਾ?
ਠੀਕ ਆ, ਠੀਕ ਆ।
ਆਹੋ, ਤੂੰ ਸਰਟੀਫਿਕੇਟ ਲਿਆ ਤੇ ਆਪਾਂ ਕੱਲ ਨੂੰ ਜਾਣਾ ਉਹਦੇ ਕੋਲ।
ਹਾਏ, ਕਿੰਨਾ ਵਧੀਆ ਹੋਊਗਾ, ਮੈਨੂੰ ਨੌਕਰੀ ਮਿਲ ਜੂਗੀ ਤੇ ਮੈਂ ਰੋਜ਼ ਜਾਇਆ ਕਰੂੰਗੀ।
ਆਹੋ, ਚਲੋ ਹੋਊਗਾ ਤੇ ਵਧੀਆ ਹੀ।
ਹਾਂ।
ਚੱਲ ਤੂੰ ਕਾਗਜ਼ ਲਿਆ, ਬਾਕੀ ਕੱਲ ਨੂੰ ਵੇਖੀਏ ਜਾ ਕੇ ਕੀ ਬਣਦਾ ਵਾ।
ਚੱਲ ਮੈਂ ਲਿਆਉਂਦੀ ਆ। ਚਲੋ ਠੀਕ ਆ।
ਆਹੋ।
ਕਿੰਨੇ ਦਿਨ ਹੀ ਹੋ ਗਏ ਆ, ਮੇਰੇ ਕੋ ਆਇਆ ਹੀ ਨਹੀਂ ਗਿਆ। ਪਤਾ ਨਹੀਂ ਆ ਹੁਣ ਇਹ ਵੀ ਘਰ ਹੋਣੀ ਆ ਕਿ ਨਹੀਂ ਹੋਣੀ। ਚੱਲ ਕੋਈ ਗੱਲ ਨਹੀਂ ਆ, ਜਾ ਕੇ ਵੇਹਨੀ ਆ ਮਿਲਦੀ ਆ ਕਿ ਨਹੀਂ।
ਲੈ ਆ ਗਈ ਆ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੈਂ ਤਾਂ ਨਾਰਾਜ਼ ਵਾਂ ਤੇਰੇ ਨਾਲ।
ਕਿਉਂ, ਕੀ ਹੋ ਗਿਆ ਦੱਸ? ਇੱਥੇ ਲੜ ਲੈਣਾ ਵਾ?
ਹੋਰ ਕੀ ਆ, ਬੰਦਾ ਦੱਸ ਕੇ ਤੇ ਜਾਵੇ ਕਮ ਸੇ ਕਮ ਵੀ ਮੈਂ ਫਲਾਣੇ ਥਾਂ ਚੱਲੀ ਆ।
ਹਾਂ। ਹਾਏ ਹਾਏ, ਮੇਰੀ ਤੇ ਸੁਣ ਲਾ, ਮੈਂ ਠੀਕ ਨਹੀਂ ਸੀ, ਮੈਂ ਤੇ ਦਵਾਈ ਲੈਣ ਗਈ ਆ ਸਵੇਰ ਦੀ। ਮੈਂ ਤੇ ਆਪ ਕਰਦੀ ਆਉਣ ਡਈ ਆ ਤੇ ਆ ਗਈ ਆ, ਪਤਾ ਨਹੀਂ ਹੁਣ ਘਰ ਮਿਲਦੀ ਆ ਕਿ ਨਹੀਂ ਮਿਲਦੀ। ਚੱਲ ਇੰਨਾ ਸ਼ੁਕਰ ਆ ਵੀ ਤੂੰ ਘਰੇ ਹੀ ਆ।
ਨਹੀਂ ਮੈਂ ਕਿੱਥੇ ਫਾਹੇ ਲੱਗਣਾ ਵਾ ਹੈਂ, ਮੈਂ ਤਾਂ ਸਾਰਾ ਦਿਨ ਇੱਥੇ ਮਰੀ ਰਹਿਨੀ ਆ, ਦੋ ਫੇਰੇ ਮਾਰੇ ਮੈਂ ਤੇਰੇ ਘਰ।
ਹਾਂ। ਲੈ ਮੈਨੂੰ ਕੀ ਪਤਾ ਹੁਣ ਦੱਸ ਹੈਂ, ਮੈਂ ਤੇ ਦਵਾਈ ਲੈਣ ਗਈ ਸੀਗੀ ਤੇ ਸਵੇਰ ਦੀ ਗਈ ਆ ਤੇ ਸ਼ਾਮਾਂ ਪੈ ਗਈਆਂ ਵਾ। ਇਹੋ ਹੀ ਆ ਨਾ ਬੱਸਾਂ ਦੇ ਕੰਮ, ਇਹ ਨਾਲ ਨਹੀਂ ਗਏ, ਇਹਨਾਂ ਨੂੰ ਹੋਰ ਹੀ ਕਿਤੇ ਪਾਰਟੀ ਪੂਰਟੀ ਉਧਰ ਚਲ ਗਏ ਸੀਗੇ ਤੇ ਮੈਨੂੰ ਫਿਰ ਬੱਸੇ ਜਾਣਾ ਪੈ ਗਿਆ, ਸਾਰਾ ਦਿਨ ਲੰਘ ਗਿਆ ਵਾ। ਦੱਸ ਇੱਥੇ ਖਲੋ ਕੇ ਲੜਦਾ ਨਾ ਮੇਰੇ ਨਾਲ।
ਚੱਲ ਮੇਰੀ ਗੱਲ ਸੁਣ, ਸਾਰੇ ਜਾਣੇ ਘਰ ਵਾ ਤੇ ਘਰ ਬਹਿ ਕੇ ਤੁਹਾਡੀ ਗੱਲ ਨਹੀਂ ਹੋਣੀ, ਆ ਜਾ ਇੱਥੇ ਬਹਿ ਜਾਈਏ।
ਹਾਂ। ਨਾ ਕੀ ਗੱਲ, ਬੜੀ ਖਪੀ ਆ ਫਿਰ, ਕੀ ਹੋਇਆ ਵਾ?
ਖਪਣਾ ਖੁਪਣਾ ਕੀ ਆ, ਪਹਿਲਾਂ ਤਾਂ ਬੜਾ ਕੁਛ ਹੋ ਗਿਆ ਹੈਂ, ਤੈਨੂੰ ਮੈਂ ਕੀ ਦੱਸਾਂ, ਇੱਥੇ ਤੇ ਇੰਨਾ ਕੁਛ ਹੋਇਆ ਵੀ ਗੱਲ ਨਹੀਂ ਕਰਨ ਵਾਲੀ।
ਹੂੰ। ਲੈ। ਅੱਛਾ।
ਹੈਂ, ਮੁੰਡਾ ਵੀ ਮੇਰੇ ਗਾੜੀ ਬੋਲਿਆ, ਨੂੰਹ ਵੀ ਮੇਰੇ ਗਾੜੀ ਬੋਲੀ।
ਅੱਜ ਫੇਰ? ਹਾਂ।
ਨਹੀਂ, ਇਹ ਤੇ ਕੱਲ ਦੀ ਗੱਲ ਵਾ, ਅੱਜ ਤੇ ਨਵਾਂ ਤਾਜ਼ਾ ਮਸਾਲਾ ਹੋਰ ਵਾ।
ਅੱਛਾ। ਹਾਂ, ਅੱਜ ਕੀ ਹੋਇਆ ਵਾ?
ਆਹੋ, ਅੱਜ ਕੀ ਹੋਣਾ ਵਾ, ਜਿਹੜਾ ਤੇਰੇ ਨਾਲ ਦਾ ਹੀ ਗੁਰਜਿੰਦਰ ਹੈਂ, ਐਡਾ ਕਿਤੇ ਵੱਧ ਵਾ, ਗੱਲ ਨਹੀਂ ਕਰਨ ਵਾਲੀ।
ਹਾਂ।
ਪਤਾ ਨਹੀਂ ਇਹਦਾ ਕਿਹੜਾ ਯਾਰ ਦੋਸਤ ਡਾਕਟਰ ਵਾ, ਹੈਗਾ ਕੋਈ?
ਆਹੋ ਆਹੋ, ਹੈਗਾ ਉਹ।
ਤੇ ਭੈਣ ਮੇਰੀ ਨੂੰਹ ਨੂੰ ਨੌਕਰੀ ਦਿਵਾਉਣ ਦੀਆਂ ਡਿਆ ਤਿਆਰੀਆਂ ਕਰਨ।
ਹਾਂ, ਲੈ ਦੱਸ ਕੁੜੇ, ਮੇਰੇ ਨਾਲ ਤਾਂ ਉਹਨੇ ਗੱਲ ਹੀ ਨਹੀਂ ਕੀਤੀ।
ਆਹੋ,
ਐਡਾ ਵੱਡਾ ਕੰਮ ਤੇ ਐਡਾ ਵੱਡਾ ਲੁਕਾ ਮੇਰੇ ਤੋਂ ਹੈ। ਨਹੀਂ, ਤੈਨੂੰ ਕਿੱਦਾਂ ਪਤਾ ਲੱਗਾ?
ਮੈਨੂੰ ਕਿੱਦਾਂ ਪਤਾ ਲੱਗਣਾ ਸੀ?
ਹਾਂ,
ਮੈਨੂੰ ਕਿਹੜਾ ਕੋਈ ਦੱਸਦਾ ਨਖੱਤਾ ਘਰ 'ਚ? ਮੈਂ ਤਾਂ ਚੋਰੀ ਚੋਰੀ ਗੱਲਾਂ ਸੁਣੀਆਂ ਪਿਓ ਪੁੱਤਾਂ ਦੀਆਂ।
ਨਹੀਂ, ਤੈਨੂੰ ਗਲਤ ਫਹਿਮੀ ਹੋਈ ਹੋਣੀ ਆ।
ਉਹ ਨਹੀਂ ਗਲਤ ਫਹਿਮੀ
ਗੁਰਜਿੰਦਰ ਤੇ ਮੇਰੇ ਤੋਂ ਬਿਨਾਂ ਇੱਧਰ ਦੇ ਇੱਧਰ ਨਹੀਂ ਹੁੰਦੇ, ਤੇ ਮੇਰੇ ਨਾਲ ਐਡੀ ਵੱਡੀ ਗੱਲ ਕਿੱਥੋਂ ਲੁਕਾਉਣੀ ਸੀ ਉਹਨਾਂ ਨੇ, ਦੱਸ।
ਨਹੀਂ, ਰਹਿਣ ਦੇ ਰਹਿਣ ਦੇ, ਇਹ ਗੱਲਾਂ ਅੰਦਰ ਹੀ ਚੰਗੀਆਂ ਵਾ, ਠੀਕ ਆ ਨਾ? ਇਹ ਬੰਦੇ ਬੜੇ ਖਰਾਬ ਈ ਓ।
ਨਹੀਂ, ਇਹ ਤੇ ਫਿਰ ਬੜੇ ਮਾੜੀ ਗੱਲ ਵਾ ਹੈ। ਮੈਂ ਅੱਜ ਤੱਕ ਕਦੀ ਕੋਈ ਗੱਲ ਨਹੀਂ ਲੁਕਾਈ, ਤੇ ਜੇ ਇਹ ਗੱਲ ਸੱਚੀ ਹੋਈ ਨਾ, ਤੇ ਫਿਰ ਤੇ ਬੰਦੇ ਨੂੰ ਮੈਂ ਜਾ ਕੇ ਚੱਜ ਨਾਲ ਪੁੱਛਦੀ ਆ ਵੀ ਏਦਾਂ ਨੇ ਕਿਉਂ ਕੀਤਾ ਉਹ।
ਤੈਨੂੰ ਕੀ ਪਤਾ ਵਾ, ਇਹ ਮਤੇ ਪਾਸ ਪਕਾਉਂਦੇ ਹੀ ਇੱਕ ਦੂਜੇ ਨਾਲ ਰਲ ਕੇ। ਅੱਜ ਮਨਜਿੰਦਰ ਗਿਆ ਸੀ ਤੁਹਾਡੇ ਘਰ, ਪੂਰਾ ਘੰਟਾ ਬਹਿ ਕੇ ਆਇਆ।
ਅੱਛਾ। ਅੱਛਾ ਅੱਛਾ, ਨਹੀਂ ਮੈਂ ਤਾਂ ਘਰ ਨਹੀਂ, ਤੇ ਦੱਸ ਜਦੋਂ ਘਰ ਹੋਵਾਂ ਤੇ ਭਾਜੀ ਆਉਂਦਾ ਨਹੀਂ ਹੈ, ਅੱਜ ਘਰ ਨਹੀਂ।
ਇਹਨਾਂ ਦੀਆਂ ਗੱਲਾਂ ਜਾਣ, ਇਹ ਰਲ ਰੁਲ ਕੇ ਤੁਹਾਡੀਆਂ ਕਰਦੇ ਚੁਗਲੀਆਂ, ਠੀਕ ਵਾ ਨਾ?
ਅੱਛਾ।
ਤੇ ਮੇਰੀ ਨੂੰਹ ਨੂੰ ਚੜਾਉਂਦੇ ਉਹ ਭੂਏ, ਤੇ ਹੁਣ ਉਹਨੂੰ ਨੌਕਰੀ ਦਿਵਾਉਣ ਦੀਆਂ ਡੇ ਕਰਨ।
ਅੱਛਾ। ਨਹੀਂ, ਕਿੱਡੀ ਮਾੜੀ ਗੱਲ ਆ, ਦੱਸ ਹੈ ਕੁੜੇ, ਮੇਰੇ ਨਾਲ ਗੱਲ ਹੀ ਨਹੀਂ ਕੀਤੀ ਤੇ ਉਹਨੂੰ ਨੌਕਰੀ ਨੇ ਕਿੱਥੇ ਦਵਾ ਦੇਣੀ?
ਆਹੋ,
ਕੀ ਕੀਤਾ ਤੇਰੀ ਨੂੰਹ ਨੇ?
ਨਰਸਿੰਗ ਕੀਤੀ ਇਸ ਗਾਤ ਨੇ।
ਅੱਛਾ, ਨਰਸਿੰਗ ਕੀਤੀ ਆ।
ਆਹੋ।
ਲੈ ਫਿਰ ਤਾਂ ਭਾਵੇਂ ਨੌਕਰੀ ਮਿਲ ਜੇ।
ਨਹੀਂ ਨਹੀਂ, ਆਹ ਗੱਲ ਨਹੀਂ ਹੋ ਸਕਦੀ।
ਹਾਂ।
ਤੇਰਾ ਕੀ ਇਰਾਦਾ ਵਾ, ਮੈਂ ਸਾਰਾ ਦਿਨ ਘਰ ਦਾ ਕੰਮ ਕਰਦੀ ਰਿਹਾ ਕਰੂੰਗੀ? ਮੈਂ ਨੌਕਰ ਲੱਗੀ ਆ?
ਨਹੀਂ, ਉਹ ਜਿਹੜਾ ਡਾਕਟਰ ਵਾ ਨਾ, ਉਹ ਤੇ ਬੜਾ ਉਹਦਾ ਲਾਗਲਾ ਵਾ, ਬੜਾ ਇਕੱਠਾ ਬਹਿੰਦੇ ਖਲੋਂਦੇ ਆ, ਤੇ ਜੇ ਇਹਨੇ ਕਹਿ ਤਾ ਨਾ ਉਹਨੂੰ, ਤਾਂ ਉਹਨੇ ਪੱਕੀ ਨੌਕਰੀ ਦਵਾ ਦੇਣੀ ਇਹਨੂੰ, ਤੇਰੀ ਨੂੰਹ ਨੂੰ। ਤੇ ਭਾਵੇਂ ਆ ਰਿਸ਼ਵਤ ਰੁਸ਼ਵਤ ਜਿਹੜੀ ਲੈਂਦੇ ਆ, ਇਹ ਤੇ ਭਾਵੇਂ ਨਾ ਹੀ ਲਏ, ਜੇ ਇਹ ਦੇਣੀ ਪਏ ਫਿਰ ਤੂੰ ਪੰਗਾ ਪਾ ਦੇਂਗੀ, ਤੇ ਜੇ ਸਿੱਧਾ ਹੀ ਦੇਤੀ ਤੇ ਫਿਰ ਤੂੰ ਕੀ ਕਰੇਂਗੀ, ਦੱਸ?
ਮੇਰੀ ਗੱਲ ਸੁਣ ਲੈ ਧਿਆਨ ਨਾਲ, ਜੇ ਇਹ ਕੰਮ ਹੋ ਗਿਆ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ।
ਨਹੀਂ, ਮੈਂ ਤਾਂ ਆਪਣੀ ਪੂਰੀ ਵਾਹ ਲਾਉਂਗੀ। ਮੈਂ ਦੱਸ ਬਰਦਾਸ਼ਤ ਕਰਨੀ ਆ ਤੇ ਐਡਾ ਵੱਡਾ ਕੰਮ ਤੇ ਉਹ ਵੀ ਮੇਰੇ ਤੋਂ ਚੋਰੀਆਂ ਹੈ? ਮੈਂ ਤਾਂ ਆਪਣੀ ਪੂਰੀ ਵਾਹ ਲਾ ਦੂੰਗੀ ਇਹ ਕੰਮ ਨਾ ਹੋਵੇ। ਤੇ ਪਰ ਇਹ ਵੀ ਇੱਕ ਵਾਰ ਤੈਨੂੰ ਮੈਂ ਜਾ ਕੇ ਪੁੱਛਦੀ ਆ, ਕਲਾਸ ਲਾਉਣੀ ਆ ਵੀ ਤੂੰ ਐਡਾ ਵੱਡਾ ਕੰਮ ਕਰਨ ਡਿਆ ਤੇ ਕਮ ਸੇ ਕਮ ਮੇਰੀ ਸਲਾਹ ਤਾਂ ਲੈ ਲੈਂਦਾ। ਮੈਨੂੰ ਖੁਥੜੀ ਨੂੰ ਕੁਛ ਪਤਾ ਹੀ ਨਹੀਂ ਹੈ, ਤੇ ਇਹ ਬਾਹਰੋਂ ਬਾਹਰ ਵੇਖ ਕੀ ਕੋ ਕਰਦਾ ਪਿਆ। ਤੇ ਜੇ ਮੈਂ ਇਹੋ ਕੰਮ ਕਰਾਂ ਤੇ ਫਿਰ ਕਹਿਣਾ ਜਨਾਨੀਆਂ ਸਿਰੋਂ ਭੂਏ ਚੜਦੀਆਂ ਹੈ।
ਤੈਨੂੰ ਮੈਂ ਕੀ ਦੱਸਾਂ, ਤੈਨੂੰ ਮੇਰੇ ਘਰ ਨਹੀਂ ਆਉਣ ਦਿੰਦੇ, ਮੈਨੂੰ ਤੇਰੇ ਘਰ ਨਹੀਂ ਜਾਣ ਦਿੰਦੇ, ਤੇ ਆਪ ਦੋਵੇਂ ਗਿੱਟ ਮਿੱਟ ਇਕੱਠੀ ਕਰਦੇ ਰਹਿੰਦੇ ਆ।
ਆਹ ਸਹੀ ਗੱਲ ਆ। ਨਹੀਂ, ਇਹ ਤੇ ਫਿਰ ਗੱਲ ਗਲਤ ਵਾ, ਇਹ ਗੱਲ ਬੜੀ ਗਲਤ ਇਹਨਾਂ ਦੀ।
ਇਹੋ ਹੀ ਚੰਗੇ ਰਹਿ ਗਏ ਆ।
ਕੋਈ ਗੱਲ ਨਹੀਂ ਆ, ਠੰਡੀ ਰਹਿ ਤੂੰ। ਜਾ ਕੇ ਤੇ ਮੈਂ ਗੱਲ ਕਰਨੀ, ਪੋਚ ਵੀ ਪੱਗ ਬੰਨ ਕੇ ਤੁਰਿਆ ਫਿਰਦਾ ਵਾ। ਮੈਨੂੰ ਕੀ ਪਤਾ ਸੀਗਾ, ਮੈਂ ਅੰਤਰਾ ਗੁੜ ਗੁੜ ਗਰਮੀ ਬੱਸਾਂ ਧੱਕੇ ਖਾਂਦੀ ਫਿਰਨੀ ਆ, ਤੇ ਇਹ ਮਾਰ ਪਾਰਟੀਆਂ ਖਾਂਦਾ ਫਿਰਦਾ ਵਾ। ਮੈਨੂੰ ਕੀ ਪਤਾ ਵੀ ਤੇਰੀ ਨੂੰਹ ਦੀ ਭਲਾਈ ਕਰਨ ਤੁਰਿਆ ਵੇ।
ਇੱਕ ਗੱਲ ਕਵਾਂ, ਥੋੜਾ ਜਿਹਾ ਨਾ ਕੰਟਰੋਲ ਰੱਖਿਆ ਕਰ, ਤੈਨੂੰ ਪਤਾ ਬੰਦੇ ਵਿਗੜ ਜਾਂਦੇ ਈ ਓ।
ਨਹੀਂ, ਕਰਨਾ ਹੀ ਪੈਣਾ ਵਾ, ਮੈਨੂੰ ਇਹਦੇ ਲੱਛਣ ਚੰਗੇ ਨਹੀਂ ਲੱਗਦੇ। ਦੱਸ ਹੈਂ, ਆਹ ਕੰਮ ਕਰਨ ਵਾਲੇ ਆ? ਬੰਦਾ ਕਮ ਸੇ ਕਮ ਜਨਾਨੀ ਦੀ ਸਲਾਹ ਲੈ ਕੇ ਤੁਰੇ ਜੋ ਕੰਮ ਕਰਨਾ ਵਾ। ਜੇ ਜਨਾਨੀਆਂ ਕੋ ਭਾਲਦੇ ਆ ਕਿ ਹਰ ਕੰਮ ਸਾਡੀ ਸਲਾਹ ਨਾਲ ਤੁਰੇ, ਤੇ ਆਪ ਕੋਈ ਦਵਾਰਾ ਤੁਰੇ ਫਿਰਦੇ ਆ।
ਆਪ ਨੀ ਨਾ ਸਲਾਹਾਂ ਕਰਦੇ, ਆਪ ਤੇ ਚੋਰੀਆਂ ਕਮਾਉਂਦੇ ਈ।
ਆ ਨਹੀਂ, ਕੋਈ ਗੱਲ ਨਹੀਂ ਆ, ਠੰਡ ਰੱਖ ਥੋੜੀ ਜੀ ਤੂੰ।
ਆਹੋ,
ਇਹਨੂੰ ਜਾ ਕੇ ਤੇ ਮੈਂ ਪੁੱਛਣੀ ਆ ਨਾ।
ਮੇਰੀ ਗੱਲ ਸੁਣ, ਆ ਜਾ ਫਿਰ ਅੰਦਰ, ਹੁਣ ਚਾਹ ਬਣਾਵਾਂ।
ਨਹੀਂ ਅੜੀਏ, ਤੂੰ ਤਾਂ ਖਬਰ ਹੀ ਏਡੀ ਸਾਡੀ ਸੁਣਾ ਦਿੱਤੀ ਆ, ਤੇ ਹੁਣ ਮੈਨੂੰ ਚਾਹ ਕਿੱਥੋਂ ਲੰਘਣੀ ਆ?
ਹਾਂ
ਸੋਚ ਕੇ ਤਾਂ ਮੈਂ ਇਹੋ ਆਈ ਸੀਗੀ ਘੜੀ ਬਹੂੰਗੀ ਕਿ ਚਾਹ ਪਾਣੀ ਪੀਵਾਂਗੀ ਘੜੀ।
ਚੱਲ
ਕੋਈ ਗੱਲ ਨਹੀਂ ਆ, ਹੁਣ ਫੇਰ ਆਊਂ ਕਿਸੇ ਦਿਨ, ਜਿਸ ਦਿਨ ਖੁਸ਼ ਆਊਂਗੀ। ਹੁਣ ਨਹੀਂ ਮੇਰਾ ਮਨ ਕਰਨ ਡਿਆ ਅੰਦਰ ਜਾਣ ਨੂੰ।
ਫਿਰ ਏਦਾਂ ਕਰ, ਜਾ ਕੇ ਨਾ ਸਾਰੀ ਗੱਲਬਾਤ ਕਰਕੇ ਫਿਰ ਮੈਨੂੰ ਦੱਸ ਜਾਈ ਵੀ ਕੀ ਗੱਲ ਹੋਈ ਆ।
ਕੋਈ ਗੱਲ ਨਹੀਂ ਆ, ਮੈਂ ਤੈਨੂੰ ਦੱਸੂਗੀ, ਜਾਂ ਤੂੰ ਹੀ ਆ ਜੀ। ਹਾਂ, ਕੋਈ ਗੱਲ ਨਹੀਂ ਆ, ਮੈਂ ਸਮਝਾਉਂਗੀ ਜਾ ਕੇ, ਪੁੱਛਦੀ ਆ ਪਹਿਲਾਂ, ਪਤਾ ਲੱਗੇ ਮੈਨੂੰ ਕਿਸ ਗੱਲ ਦਾ, ਫੇਰ ਆਊਂਗੀ ਕਿਸੇ ਦਿਨ, ਠੀਕ ਵਾ ਨਾ? ਹਾਂ।
ਚੱਲ ਠੀਕ ਆ ਫਿਰ। ਹੈਂ, ਚੰਗਾ।
ਚੰਗਾ।
ਚੱਲ ਆਪੇ ਜਾ ਕੇ ਹੁਣ ਭੰਨੂਗੇ ਉਹਨਾਂ ਦੀਆਂ ਵੱਖੀਆਂ ਤੇ ਲੱਗੂਗਾ ਇਹਨੂੰ ਪਤਾ, ਜਿਹੜਾ ਇਹ ਪੱਗ ਜੀ ਬੰਨੀ ਫਿਰਦਾ ਸਵੇਰ ਦਾ। ਨੌਕਰੀ ਦਿਵਾਉਣੀ ਹੈ ਜੀ ਮੇਰੀ ਨੌਂ ਨੂੰ, ਐਡੀ ਸੌਖੀ ਨਹੀਂ ਪਈ।